ਗਿੱਦੜਬਾਹਾ ਦੇ ਵਕੀਲ ਨੇ ਨਸ਼ੇ, ਖਾਸ ਕਰਕੇ ਚਿੱਟੇ ਦੀ ਵਧਦੀ ਬੁਰਾਈ ਨੂੰ ਦੇਖਦੇ ਹੋਏ ਇੱਕ ਬਹੁਤ ਹੀ ਸਖਤ ਤੇ ਸਮਾਜਿਕ ਤੌਰ ਤੇ ਮਹੱਤਵਪੂਰਨ ਫੈਸਲਾ ਲਿਆ। ਕੋਰਟ ਕੰਪਲੈਕਸ ਦੇ ਅੰਦਰ ਖਾਸ ਤੌਰ ਤੇ ਪੋਸਟਰ ਲਗਾਏ ਗਏ ਨੇ, ਜਿਸ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੈ ਕਿ ਉਹ ਚਿੱਟੇ ਦੇ ਤਸਕਰਾਂ ਦਾ ਕੋਈ ਵੀ ਕੇਸ ਨਹੀਂ ਲੜੇਗਾ। ਵਕੀਲ ਨੇ ਕਿਹਾ ਹੈ ਕਿ ਚਿੱਟੇ ਦੇ ਕਈ ਘਰ ਬਰਬਾਦ ਕੀਤੇ ਨੇ, ਕਿਸੇ ਦੇ ਪੁੱਤਰ ਇਸ ਜ਼ਹਿਰ ਦੀ ਚਪੇਟ ਵਿੱਚ ਆਏ ਨੇ, ਕਿਸੇ ਦੇ ਭਰਾ ਤੇ ਕਿਸੇ ਦਾ ਪਤੀ ਨਸ਼ੇ ਨਾਲ ਆਪਣੀ ਜ਼ਿੰਦਗੀ ਗਵਾ ਬੈਠੇ ਨੇ। ਵਕੀਲ ਨੇ ਕਿਹਾ ਕਿ ਗਲਤੀ ਇੱਕ ਵਾਰੀ ਹੁੰਦੀ ਹੈ, ਜਦੋਂ ਕੋਈ ਵਾਰ-ਵਾਰ ਨਸ਼ੇ ਤਸਕਰੀ ਕਰਦਾ ਹੈ ਤਾਂ ਉਹ ਸਿਰਫ ਕਾਨੂੰਨੀ ਦੋਸ਼ੀ ਨਹੀਂ, ਸਗੋਂ ਸਮਾਜ ਦਾ ਵੀ ਵੱਡਾ ਜ਼ਿੰਮੇਵਾਰ ਹੋਵੇਗਾ। ਇਸ ਲਈ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਲੋਕ ਚਿੱਟਾ ਵੇਚਦੇ ਨੇ, ਸਮਾਜ ਨੂੰ ਨਸ਼ੇ ਵਿੱਚ ਧੱਕਦੇ ਨੇ, ਉਹਨਾਂ ਦੇ ਕੇਸ ਲੜ ਕੇ ਉਹ ਕਦੇ ਵੀ ਉਹਨਾਂ ਦੀ ਹਿੰਮਤ ਨਹੀਂ ਵਧਾਉਣਗੇ।
ਮੈਂ ਐਡਵੋਕੇਟ ਨਰਾਇਣ ਸਿੰਗਲਾ, ਪ੍ਰੈਜ਼ੀਡੈਂਟ ਉਮੀਦ ਐਨਜੀਓ ਟੀਮ ਗਿੱਦੜਬਾਹਾ। ਅਸੀਂ ਇੱਕ ਨਵਾਂ ਲੋਕ ਸੇਵਾ ਦਾ ਕੰਮ ਸ਼ੁਰੂ ਕੀਤਾ ਜੀ। ਅਸੀਂ ਕਿਸੇ ਵੀ ਚਿੱਟੇ ਵੇਚਣ ਵਾਲੇ ਦਾ ਵਕੀਲ ਨਹੀਂ ਹੋਵਾਂਗੇ, ਕਿਉਂਕਿ ਗਲਤੀ ਬੰਦਾ ਗਲਤੀ ਇਨਸਾਨ ਤੋਂ ਹੋ ਜਾਂਦੀ ਹੈ, ਪਰੰਤੂ ਜੇ ਆਪਾਂ ਗਲਤੀ ਰਿਪੀਟ ਕਰਦੇ ਹਾਂ ਤਾਂ ਇਨਸਾਨ ਹੈਬਚੁਅਲ ਅਫੈਂਡਰ ਬਣ ਜਾਂਦਾ ਹੈ। ਚਿੱਟੇ ਨੇ ਸਾਡੀ ਨੌਜਵਾਨੀ ਦਾ ਨਾਸ ਕਰਤਾ ਜੀ। ਬਹੁਤ ਸੁਹਾਗਣਾਂ ਦੇ ਸੁਹਾਗ ਖਾ ਲਏ, ਨਿੱਕੇ ਨਿੱਕੇ ਬੱਚਿਆਂ ਦੇ ਬਾਪ ਖਾ ਲਏ, ਮਾਵਾਂ ਦੇ ਪੁੱਤ ਖਾ ਲਏ, ਭੈਣਾਂ ਦੇ ਭਰਾ ਖਾ ਲਏ। ਸੋ ਮੈਂ ਤੇ ਮੇਰੇ ਸਾਥੀ ਐਡਵੋਕੇਟ ਜਨਜਿੰਦਰ ਸਿੰਘ ਧਾਲੀਵਾਲ, ਅਸੀਂ ਦੋਵਾਂ ਭਰਾਵਾਂ ਨੇ ਤੇ ਸਾਡੇ ਆਫਿਸ ਦੇ ਸਾਰੇ ਵੀਰਾਂ ਨੇ ਮਿਲ ਕੇ ਫੈਸਲਾ ਇਹ ਪ੍ਰਣ ਲਿਆ ਵੀ ਅਸੀਂ ਚਿੱਟੇ ਵਾਲੇ ਦਾ ਕਦੇ ਵਕੀਲ ਨਹੀਂ ਹੋਵਾਂਗੇ। ਹਾਂ, ਹਰੇਕ ਬੰਦੇ ਨੂੰ ਕਾਨੂੰਨੀ ਸਹਾਇਤਾ ਲੈਣ ਦਾ ਅਧਿਕਾਰ ਹੈ, ਹੱਕ ਹੈ, ਪਰੰਤੂ ਅਸੀਂ ਕਦੇ ਵੀ ਚਿੱਟੇ ਵਾਲੇ ਦਾ ਵਕੀਲ ਨਹੀਂ ਹੋਵਾਂਗੇ। ਪਰੰਤੂ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਕਿਸੇ ਦੇ ਗਲਤ ਚਿੱਟੇ ਦਾ ਪਰਚਾ ਹੁੰਦਾ ਹੈ, ਅਸੀਂ ਉਹਦੇ ਨਾਲ ਡਟ ਕੇ ਵੀ ਖੜਾਂਗੇ। ਸਾਡਾ ਕੰਮ ਸਮਾਜ ਨੂੰ ਸੁਧਾਰਨਾ ਹੈ, ਅਸੀਂ ਇਸ ਕੰਮ 'ਚ ਪੂਰਾ ਯੋਗਦਾਨ ਪਾਵਾਂਗੇ।